ਮਿਲਟਰੀ ਏਰੀਆ ਦੇ ਨਜ਼ਦੀਕ ਇੱਕ ਦਰਦਨਾਕ ਹਾਦਸਾ ਵਾਪਰਿਆ। ਦੱਸ ਦਈਏ ਕਿ ਦੋ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਅਤੇ ਇਸ ਟੱਕਰ ਦੇ ਨਾਲ ਵਿੱਚ ਕਈ ਨੌਜਵਾਨ ਫਸ ਗਏ, ਜਿਨ੍ਹਾਂ ਨੂੰ ਫੌਜੀਆਂ ਦੇ ਵੱਲੋਂ ਬਾਹਰ ਕੱਢਿਆ ਗਿਆ। ਪਟਿਆਲਾ ਦੇ ਮਿਲਟਰੀ ਏਰੀਆ ਦੇ ਸਾਹਮਣੇ ਸੰਗਰੂਰ ਰੋਡ ਤੇ ਇਹ ਸਾਰੀ ਘਟਨਾ ਵਾਪਰੀ ਹੈ, ਜਿੱਥੇ ਦੋ ਵਾਹਨਾਂ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ ਅਤੇ ਸਾਹਮਣੇ ਤੋਂ ਆ ਰਹੀ ਆਟੋ ਰਿਕਸ਼ਾ ਤੇ ਸਕੂਟਰੀ ਦੇ ਨਾਲ ਇੱਕ ਗੱਡੀ ਟਕਰਾਉਂਦੀ ਹੈ। ਇੱਕ ਵਿਅਕਤੀ ਦੀ ਇਸ ਪੂਰੇ ਹਾਦਸੇ ਦੇ ਵਿੱਚ ਮੌਤ ਵੀ ਹੋ ਗਈ। ਦੱਸ ਦਈਏ ਕਿ ਪਟਿਆਲਾ ਤੋਂ ਸੰਗਰੂਰ ਵੱਲ ਦੋ ਗੱਡੀਆਂ ਜਾ ਰਹੀਆਂ ਸਨ। ਇਹਨਾਂ ਦੇ ਵਿੱਚੋਂ ਇੱਕ ਇਨੋਵਾ ਨੇ ਆਪਣੇ ਸਾਹਮਣੇ ਜਾ ਰਹੀ ਮਹਿੰਦਰਾ ਗੱਡੀ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਨੋਵਾ ਬੇਕਾਬੂ ਹੋ ਕੇ ਖਤਾਨਾ ਦੇ ਵਿੱਚ ਜਾ ਪਲਟੀ, ਜਦਕਿ ਮਹਿੰਦਰਾ ਗੱਡੀ ਡਿਵਾਈਡਰ ਨੂੰ ਪਾਰ ਕਰਕੇ ਸੰਗਰੂਰ ਸਾਈਡ ਤੋਂ ਆ ਰਹੇ ਆਟੋ ਅਤੇ ਐਕਟਿਵਾ ਸਵਾਰ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਫੌਜੀ ਜਵਾਨ ਉੱਥੇ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਜ਼ਖਮੀਆਂ ਨੂੰ ਤੁਰੰਤ ਬਾਹਰ ਕੱਢ ਕੇ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਦੌਰਾਨ ਇੱਕ ਵਿਅਕਤੀ ਦੀ ਮੌਤ ਦੀ ਵੀ ਖਬਰ ਸਾਹਮਣੇ ਆ ਰਹੀ ਹੈ, ਜਦਕਿ ਜਿਹੜੇ ਵਿਅਕਤੀਆਂ ਦੀ ਜਾਨ ਬਚ ਗਈ ਉਹ ਰੋਣ ਹਾਕੇ ਹੋ ਗਏ ਤੇ ਕਹਿੰਦੇ, ਭਾਜੀ ਸਾਡੀ ਬੜੀ ਮੁਸ਼ਕਿਲ ਦੇ ਨਾਲ ਜਾਨ ਬਚੀ ਹੈ, ਗਲਤੀ ਇਨੋਵਾ ਵਾਲੇ ਦੀ ਹੈ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹੈ ਜੀ।
ਸਨੀ, ਕੀ ਗੱਲ ਕੀ ਹੋਈ ਸੀ? ਕਿਵੇਂ ਤੁਸੀਂ ਜਾ ਰਹੇ ਸੀ? ਕੀ ਗੱਲ ਹੋਈ ਹੈ?
ਗੱਲ ਪਤਾ ਕੀ ਹੈ ਭਾਜੀ, ਅਸੀਂ ਜਾ ਰਹੇ ਸੀ ਪਿੰਡਰਾ ਪੈਲਸ, ਠੀਕ ਹੈ ਜੀ। ਇਹ ਸਾਡੇ ਕੋਲ ਸਮਾਨ ਲੱਦਿਆ, ਪਿੰਡਰਾ ਪੈਲਸ ਜਾ ਰਹੇ ਸੀਗੇ ਅਸੀਂ।
ਹਾਂ
ਅਸੀਂ ਬਿਲਕੁਲ ਸਹੀ ਆ ਰਹੇ ਸੀ ਆਪਣੇ ਫੁੱਟਪਾਥ ਦੇ ਨਾਲ, ਠੀਕ ਹੈ ਜੀ। ਉਧਰ ਨੋਵਲ ਆਇਆ, ਨੋਵਲ ਨੇ ਮਾਰਿਆ ਸਾਨੂੰ ਸਾਈਡ, ਗੱਡੀ ਸਾਡੀ ਘੁੰਮ ਗਈ, ਸਿੱਧਾ ਜਾ ਕੇ ਉੱਥੇ ਜਾ ਕੇ ਵੱਜੀ।
ਹਾਂ ਹੂੰ ਤੇ ਅੱਗਿਓਂ ਕੀ ਆ ਰਿਹਾ?
ਉਹ ਅੱਗੋਂ ਸਰ ਸਕੂਟਰੀ ਵਾਲਾ ਉੱਧਰੋਂ ਆ ਰਿਹਾ ਸੀ, ਸਾਨੂੰ ਇਹ ਨਹੀਂ ਪਤਾ ਲੱਗਾ ਕਦ ਵੱਜਿਆ ਕਦ ਨਹੀਂ ਵੱਜੀ, ਇਹ ਨਹੀਂ ਪਤਾ ਲੱਗਾ। ਉਹ ਉੱਧਰੋਂ ਆ ਰਹੇ ਸੀਗੇ ਸਰ।
ਤੇ ਤੁਸੀਂ ਦੋਨੇ ਪਲਟ ਕੇ ਡਿੱਗ ਪਏ ਖਤਾਨਾ 'ਚ?
ਹਾਂਜੀ ਸਰ, ਅਸੀਂ ਦੋਨੇ ਪਲਟ ਕੇ ਉੱਧਰ ਗਿਰ ਗਏ ਜੀ।
ਹਾਂਜੀ। ਤੇ ਤੁਹਾਨੂੰ ਕਿਹਨੇ ਕੱਢਿਆ?
ਸਰ ਸਾਨੂੰ ਫੌਜੀਆਂ ਨੇ ਕੱਢਿਆ ਜੀ।
ਫੌਜੀਆਂ ਨੇ?
ਹਾਂਜੀ।
ਉਦੋਂ ਤੁਹਾਨੂੰ ਕੁਛ ਨਹੀਂ, ਬੇਹੋਸ਼ ਹੋ ਗਏ ਸੀਗੇ?
ਨਾ ਜੀ ਸਰ, ਆਪਾਂ ਇਹ ਬੇਹੋਸ਼ ਸੀ, ਮੈਂ ਠੀਕ ਸੀਗਾ।
ਠੀਕ ਹੈ।
ਹਾਂਜੀ, ਫਿਰ ਅਸੀਂ ਪਾਣੀ ਪੀਤਾ, ਫਿਰ ਅਸੀਂ ਠੀਕ ਰਹੇ।
ਤੇ ਉਹਨੂੰ ਜ਼ਖਮੀ ਨੂੰ ਹਸਪੀਟਲ ਲੈ ਗਏ?
ਜ਼ਖਮੀ ਨੂੰ ਸਰ ਅਸੀਂ ਅੰਦਰ ਹੀ ਸੀਗੇ, ਸਾਨੂੰ ਹੀ ਪਤਾ ਲੱਗਿਆ ਕਦ ਲੈ ਕੇ ਕਦ ਲੈ ਕੇ ਗਏ ਸਰ।
ਪਤਾ ਨਹੀਂ ਲੱਗਿਆ। ਗਲਤੀ ਕਿਹਦੀ ਲੱਗਦੀ ਹੈ?
ਗਲਤੀ ਸਰ ਨੋ ਵਾਲੇ ਦੀ ਹੈ।
ਠੀਕ ਹੈ। ਤੇ ਉਹ ਜਿਹੜਾ ਆਟੋ, ਉਹ ਵੀ ਤੁਹਾਡੀ ਗੱਡੀ 'ਚ ਵੱਜਿਆ ਮੂਹਰੇ ਆ ਕੇ?
ਸਰ ਇਹ ਨਹੀਂ ਪਤਾ ਲੱਗਾ ਸਾਨੂੰ, ਸਾਡੇ ਵਿੱਚ ਇਹ ਨਹੀਂ ਪਤਾ ਸਾਨੂੰ ਕਿਹ 'ਚ ਵੱਜਿਆ ਉਹ।
ਠੀਕ ਹੈ।
ਸਕੂਟਰੀ ਵਾਲਾ ਵੀ ਆ ਰਿਹਾ ਸੀ, ਆਟੋ ਵਾਲਾ ਵੀ ਆ ਰਿਹਾ ਸੀ। ਜਿਸ ਤਰ੍ਹਾਂ ਗੱਡੀ ਚੱਕੀ ਜਾ ਰਹੀ ਸੀ ਨਾ ਉਧਰ ਸਰ, ਸਾਨੂੰ ਇਹ ਨਹੀਂ ਪਤਾ ਲੱਗਾ ਕਿਹੜਾ ਵੱਜਿਆ, ਅਸੀਂ ਦੋਨੇ ਬੁੰਦਰੇ ਵਿੱਚ ਜਿਸ ਤਰ੍ਹਾਂ ਗੱਡੀ ਸਾਡੀ ਪਲਟ ਗਈ।
ਹਾਂ। ਤੇ ਉਹ ਯਾਨੀ ਕਿ ਖਤਰਨਾਕ ਮਿਲਟਰੀ ਏਰੀਆ 'ਚ ਵੱਜੀ ਤੁਹਾਡੀ ਗੱਡੀ ਆ ਕੇ।
ਹਾਂਜੀ ਸਰ।
ਨਹੀਂ ਹੈ ਜੀ।
ਸਨੀ, ਕੀ ਗੱਲ ਕੀ ਹੋਈ ਸੀ? ਕਿਵੇਂ ਤੁਸੀਂ ਜਾ ਰਹੇ ਸੀ, ਕੀ ਗੱਲ ਹੋਈ ਹੈ?
ਗੱਲ ਪਤਾ ਕੀ ਹੈ ਭਾਜੀ, ਅਸੀਂ ਜਾ ਰਹੇ ਸੀ ਪਿੰਡਰਾ ਪੈਲਸ, ਠੀਕ ਹੈ ਜੀ। ਇਹ ਸਾਡੇ ਕੋਲ ਸਮਾਨ ਲੱਦਿਆ, ਪਿੰਡਰਾ ਪੈਲਸ ਜਾ ਰਹੇ ਸੀਗੇ ਅਸੀਂ।
ਹਾਂ।
ਅਸੀਂ ਬਿਲਕੁਲ ਸਹੀ ਆ ਰਹੇ ਸੀ ਆਪਣੇ ਫੁੱਟਪਾਥ ਦੇ ਨਾਲ, ਠੀਕ ਹੈ ਜੀ। ਉਧਰ ਨੋਵਲ ਆਇਆ, ਨੋਵਲ ਨੇ ਮਾਰਿਆ ਸਾਨੂੰ ਸਾਈਡ, ਗੱਡੀ ਸਾਡੀ ਘੁੰਮ ਗਈ, ਸਿੱਧਾ ਜਾ ਕੇ ਉੱਥੇ ਜਾ ਕੇ ਵੱਜੀ।
ਤੇ ਅੱਗਿਓਂ ਕੀ ਆ ਰਿਹਾ?
ਅੱਗੋਂ ਸਰ ਸਕੂਟਰੀ ਵਾਲਾ ਉਧਰੋਂ ਆ ਰਿਹਾ ਸੀ, ਸਾਨੂੰ ਇਹ ਨਹੀਂ ਪਤਾ ਲੱਗਾ ਕਦ ਵੱਜਿਆ ਕਦ ਨਹੀਂ ਵਿੱਚ, ਇਹ ਨਹੀਂ ਪਤਾ ਲੱਗਾ। ਉਹ ਉਧਰੋਂ ਆ ਰਹੇ ਸੀਗੇ ਸਰ।
ਤੇ ਤੁਸੀਂ ਦੋਨੇ ਪਲਟ ਕੇ ਡਿੱਗ ਪਏ ਖਤਰਨਾਕ?
ਹਾਂਜੀ ਸਰ, ਅਸੀਂ ਦੋਨੇ ਪਲਟ ਕੇ ਉੱਧਰ ਗਿਰ ਗਏ ਜੀ।
ਤੇ ਤੁਹਾਨੂੰ ਕਿਹਨੇ ਕੱਢਿਆ?
ਸਰ, ਸਾਨੂੰ ਫੌਜੀਆਂ ਨੇ ਕੱਢਿਆ ਜੀ।
ਫੌਜੀਆਂ ਨੇ?
ਹਾਂਜੀ।
ਉਦੋਂ ਤੁਹਾਨੂੰ ਕੁਛ ਨਹੀਂ, ਬੇਹੋਸ਼ ਹੋ ਗਏ ਸੀਗੇ?
ਨਾ ਜੀ ਸਰ, ਆਪਾਂ ਇਹ ਬੇਹੋਸ਼ ਸੀ, ਮੈਂ ਠੀਕ ਸੀਗਾ।
ਠੀਕ ਹੈ।
ਹਾਂਜੀ, ਫਿਰ ਅਸੀਂ ਪਾਣੀ ਪੀਤਾ, ਫਿਰ ਅਸੀਂ ਠੀਕ ਰਹੇ।
ਤੇ ਉਹਨੂੰ ਜ਼ਖਮੀ ਨੂੰ ਹਸਪੀਟਲ ਲੈ ਗਏ?
ਜ਼ਖਮੀ ਨੂੰ ਸਰ ਅਸੀਂ ਅੰਦਰ ਹੀ ਸੀਗੇ, ਸਾਨੂੰ ਹੀ ਪਤਾ ਲੱਗਿਆ ਕਦ ਲੈ ਕੇ ਕਦ ਲੈ ਕੇ ਗਏ ਸਰ।
ਪਤਾ ਨਹੀਂ ਲੱਗਿਆ। ਗਲਤੀ ਕਿਹਦੀ ਲੱਗਦੀ ਹੈ?
ਗਲਤੀ ਸਰ ਨੋ ਵਾਲੇ ਦੀ ਹੈ।
ਠੀਕ ਹੈ। ਤੇ ਉਹ ਜਿਹੜਾ ਆਟੋ, ਉਹ ਵੀ ਤੁਹਾਡੀ ਗੱਡੀ 'ਚ ਵੱਜਿਆ ਮੂਹਰੇ ਆ ਕੇ?
ਸਰ, ਇਹ ਨਹੀਂ ਪਤਾ ਲੱਗਾ ਸਾਨੂੰ, ਸਾਡੇ ਵਿੱਚ ਇਹ ਨਹੀਂ ਪਤਾ ਸਾਨੂੰ ਕਿਹ 'ਚ ਵੱਜਿਆ ਉਹ।
ਠੀਕ ਹੈ।
ਸਕੂਟਰੀ ਵਾਲਾ ਵੀ ਆ ਰਿਹਾ ਸੀ, ਆਟੋ ਵਾਲਾ ਵੀ ਆ ਰਿਹਾ ਸੀ। ਜਿਸ ਟਾਈਮ ਗੱਡੀ ਚੱਕੀ ਜਾ ਰਹੀ ਸੀ ਨਾ ਉਧਰ ਸਰ, ਸਾਨੂੰ ਇਹ ਨਹੀਂ ਪਤਾ ਲੱਗਾ ਕਿਹੜਾ ਵੱਜਿਆ, ਅਸੀਂ ਦੋਨੇ ਬੁੰਦਰੇ ਵਿੱਚ ਜਿਸ ਟਾਈਮ ਗੱਡੀ ਸਾਡੀ ਪਲਟ ਗਈ।
ਹਾਂ, ਤੇ ਉਹ ਯਾਨੀ ਕਿ ਖਤਰਨਾਕ ਮਿਲਟਰੀ ਏਰੀਆ 'ਚ ਵੱਜੀ ਤੁਹਾਡੀ ਗੱਡੀ ਆ ਕੇ?
ਹਾਂਜੀ ਸਰ।